ਦਾ। ਅਸੀਂ ਇੱਥੇ ਪਰਫਾਰਮ ਕਰਨ ਆਏ ਹਾਂ ਖੂਹਾਂ ਦੇ ਪਾਣੀ ਦੇ ਲਈ। ਜਿਵੇਂ ਪਹਿਲਾਂ ਪੰਜਾਬੀ ਮੁਟਿਆਰਾਂ ਖੂਹਾਂ ਤੋਂ ਪਾਣੀ ਭਰਦੀਆਂ ਹੁੰਦੀਆਂ ਸੀਗੀਆਂ ਤੇ ਉਹਦਾ ਇੱਕ ਕਾਰਨ ਹੁੰਦਾ ਸੀਗਾ ਵੀ ਉੱਥੇ ਇੱਕ ਤਾਂ ਮੇਲੇ ਦਾ ਮਤਲਬ ਇਹੀ ਹੁੰਦਾ, ਇੱਥੇ ਮੇਲੇ ਤਾਂ ਸਿਰਫ ਹੁਣ ਮੇਲ ਮਿਲਾਪ ਦੇ ਰਹਿ ਗਏ ਨੇ, ਪਰ ਪਹਿਲਾਂ ਪੰਜਾਬੀ ਕੁੜੀਆਂ ਜਦੋਂ ਖੂਹਾਂ ਤੇ ਪਾਣੀ ਭਰਨ ਆਉਂਦੀਆਂ ਸੀ, ਉਹ ਆਪਣੇ ਮਨ ਦੇ ਬੁਲਬੁਲਿਆਂ ਨੂੰ ਉੱਥੇ ਆਪਣਾ ਕੁੜੀਆਂ ਦੇ ਨਾਲ ਆਪਦਾ ਪਿਆਰ, ਗੱਲਾਂ ਬਾਤਾਂ ਸਭ ਸਾਂਝੀਆਂ ਕਰਦੀਆਂ ਤੇ ਆਪਣਾ ਪਾਣੀ ਹੁੰਦਾ ਸੀ ਉਹ ਖੂਹਾਂ ਤੋਂ ਭਰਦੀਆਂ, ਫਿਰ ਘਰ ਲੈ ਕੇ ਜਾਂਦੀਆਂ, ਤਾਂ ਘਰ ਦੇ ਵਿੱਚ ਉਹੀ ਪਾਣੀ ਵਰਤਿਆ ਜਾਂਦਾ ਸੀਗਾ। ਤਾਂ ਸੋਹਣੀਆਂ ਸੋਹਣੀਆਂ ਮੁਟਿਆਰਾਂ ਆਪਣੇ ਪੰਜਾਬੀ ਪਹਿਰਾਵੇ ਦੇ ਵਿੱਚ ਆ ਕੇ ਤੇ ਅਸੀਂ ਆਪਣੇ ਆਪ ਜੌਹਰ ਦਿਖਾ ਰਹੇ ਹਾਂ। ਤੁਸੀਂ ਸਾਡੇ ਦੇਖ ਸਕਦੇ ਹੋ, ਅਸੀਂ ਪੰਜਾਬੀ ਪਹਿਰਾਵੇ ਦੇ ਨਾਲ ਆਏ ਹੋਏ ਹਾਂ। ਤਾਂ ਹੁਣ ਇਹ ਚੀਜ਼ਾਂ ਕਿਤੇ ਨਾ ਕਿਤੇ ਅਲੋਪ ਹੋ ਰਹੀਆਂ, ਸਿਰਫ ਇਹ ਮੇਲਿਆਂ ਤੱਕ ਸੀਮਤ ਰਹਿ ਗਈਆਂ। ਮੇਰੀ ਤਾਂ ਸਿਰਫ ਇਹੀ ਅਪੀਲ ਹੈਗੀ ਕਿ ਸਾਨੂੰ ਆਪਣੇ ਖਾਸ ਕਰ ਪੰਜਾਬ ਨੂੰ ਇਹ ਚੀਜ਼ਾਂ ਕਾਇਮ ਰੱਖਣੀਆਂ ਚਾਹੀਦੀਆਂ ਨੇਗੀਆਂ। ਇਹ ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਜੇ ਪੰਜਾਬ ਦੀਆਂ ਧੀਆਂ ਭੈਣਾਂ ਸਭ ਰਲ ਕੇ ਇਹ ਚੀਜ਼ਾਂ ਨੂੰ ਅਪਣਾਉਣਗੀਆਂ, ਫੇਰ ਹੀ ਪੰਜਾਬੀ ਸੱਭਿਆਚਾਰ ਹੈ ਜਿਹੜਾ ਕਲਚਰ ਅਸੀਂ ਬਚਾ ਕੇ ਰੱਖ ਸਕਦੇ ਹਾਂ। ਨਹੀਂ, ਬਹੁਤ ਕੁਝ ਹੋ ਰਿਹਾ ਹੈਗਾ, ਤਾਂ ਕਿਸੇ ਨਾ ਟਾਈਮ ਇਹ ਮੇਲੇ ਵੀ ਲੱਗਣੋਂ ਬੰਦ ਹੋ ਜਾਣਗੇ। ਤਾਂ ਅਸੀਂ ਨਹੀਂ ਚਾਹੁੰਦੇ ਵੀ ਇੱਕ ਮੇਲਿਆਂ ਦੇ ਰਾਹੀਂ ਅਸੀਂ ਇਹਨਾਂ ਸਾਰੇ ਲੋਕਾਂ ਨੂੰ ਜਾਗਰੂਕ ਕਰੀਏ, ਕਿਉਂਕਿ ਜਿਹੜਾ ਪੰਜਾਬੀ ਕਲਚਰ ਹੈਗਾ ਉਹ ਆਪਣੇ ਇੰਡੀਆ ਦੇ ਵਿੱਚੋਂ ਸਭ ਅਮੀਰ ਮੰਨਿਆ ਜਾਂਦਾ ਗਾ। ਕਾਨਾ, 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 ਖੂਹੀ, ਕਾਨਾ, ਕਾਨਾ, ਉੱਚੀਆਂ ਖੂਹੀਆਂ ਤੋਂ ਪਾਣੀ ਭਰਨ ਕਾਨਾ, ਉੱਚੀਆਂ ਖੂਹਾਂ ਤੇ ਪਾਣੀ ਭਰਨ ਕਾਨਾ, ਉੱਚੀਆਂ ਖੂਹਾਂ ਤੋਂ।